ਮੈਂ ਅੱਜ ਸਾਡੇ ਨੌਜਵਾਨ ਸਾਥੀ ਸ਼ੁਭਕਰਨ ਸ਼ਹੀਦ ਦੀ ਬਰਸੀ ਅੱਜ ਮਨਾਈ ਜਾ ਰਹੀ ਹੈ, ਪਰ ਮੈਂ ਸਾਰੇ ਹੀ ਪੰਜਾਬ ਦੇ ਸਾਡੇ ਨੌਜਵਾਨ ਸਾਥੀਆਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ, ਨੌਜਵਾਨ ਸਾਥੀਓ, ਸ਼ੁਭਕਰਨ 22 ਸਾਲ ਦੀ ਉਮਰ ਦੇ ਵਿੱਚ ਸ਼ਹੀਦੀ ਪਾ ਗਿਆ। ਉਹ ਸ਼ਹੀਦੀ ਪਾ ਕੇ ਗਿਆ। ਆਪਾਂ ਨੂੰ ਇਸ ਨੌਜਵਾਨ ਦੀ ਸ਼ਹੀਦੀ ਨੂੰ ਸਿੱਖਣ ਦੀ ਕੀ ਲੋੜ ਹੈ? ਦੇਖੋ ਨੌਜਵਾਨੋ, ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਨਸ਼ਿਆਂ ਨਾਲ ਹੀ ਮਰ ਜਾਂਦੇ ਨੇ, ਹੋਰ ਕਈ ਘਟਨਾਵਾਂ ਦੇ ਵਿੱਚ ਵੀ ਆਪਾਂ ਨੌਜਵਾਨ ਮਰ ਜਾਂਦੇ ਹਾਂ। ਪਰ ਨੌਜਵਾਨ ਸਾਥੀਓ, ਜਦੋਂ ਵੀ ਆਪਣੀ ਧਰਤੀ ਦੀ ਮਾਂ ਲਈ ਲੜਦਾ, ਆਪਣੇ ਦੇਸ਼ ਲਈ ਲੜਦਾ, ਆਪਣੀ ਕੌਮ ਲਈ ਲੜਦਾ, ਤਾਂ ਫਿਰ ਉਹ ਕਦੇ ਮਰਦੇ ਨਹੀਂ। ਅੱਜ ਇੱਕ ਇੱਕ ਬੁਲਾਰਾ ਸਟੇਜ ਤੋਂ ਪਤਾ ਕੀ ਬੋਲ ਰਿਹਾ? ਅੱਜ ਇੱਕ ਇੱਕ ਬੁਲਾਰਾ ਇਹ ਬੋਲ ਰਿਹਾ, ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ। ਸ਼ੁਭਕਰਨ ਕਦੇ ਵੀ ਮਰਿਆ ਨਹੀਂ, ਨਾ ਉਹ ਕਦੇ ਮਰੇ, ਉਹ ਸਦਾ ਅਮਰ ਹੋ ਗਿਆ। ਤਾਂ ਮੇਰੀ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਇਹ ਹੈ ਵੀ ਆਪਾਂ ਆਪਣੀ ਧਰਤੀ ਮਾਂ ਲਈ ਕੁਛ ਨਾ ਕੁਛ ਕਰੀਏ, ਆਪਾਂ ਆਪਣੇ ਹੱਕਾਂ ਲਈ ਲੜੀਏ, ਜਾਗੀਏ। ਇਹ ਸਭ ਤੋਂ ਵੱਡੀ ਗੱਲ ਆ। ਮਾੜੇ ਕੰਮਾਂ ਦੇ ਵਿੱਚ ਪੈ ਕੇ ਉਹਨਾਂ ਦੇ ਮਾੜੇ ਫਲ ਹੁੰਦੇ ਨੇ। ਸ਼ਹੀਦਾਂ ਦੀ ਧਰਤੀ ਆ ਜਿੱਥੇ, ਉੱਥੇ ਫਿਰ ਮੇਲੇ ਲੱਗਦੇ ਨੇ, ਉੱਥੇ ਫਿਰ ਲਾ ਕੇ ਉਹਨਾਂ ਨੂੰ ਲੋਕ ਯਾਦ ਕਰਦੇ ਨੇ। ਅੱਜ ਇੱਕ ਸਾਲ ਹੋ ਗਿਆ, ਅੱਜ ਦੇਖੋ ਕਿੰਨਾ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇਗੇ। ਜੇ ਮੈਂ ਗੱਲ ਕਰਾਂ ਜ਼ਾਲਮ ਸਰਕਾਰਾਂ ਦੀ, ਇਹ ਜ਼ਾਲਮ ਸਰਕਾਰਾਂ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਜ਼ੁਲਮ ਕਰਦੀਆਂ ਆ ਰਹੀਆਂ ਨੇਗੀਆਂ। ਪਰ ਦੁੱਖ ਹੁੰਦਾ ਜਿਹੜੇ ਇਨਕਲਾਬੀ ਆਪ ਦੇ ਆਪ ਨੂੰ ਕਹਾਉਣ ਵਾਲੇ, ਉਹ ਸਾਡੇ ਦੁਸ਼ਮਣ ਬਣ ਜਾਂਦੇ ਨੇਗੇ। ਮੈਂ ਗੱਲ ਕਰਦਾ ਕਿ ਅੱਜ ਸ਼ੁਭਕਰਨ ਨੂੰ ਸ਼ਹੀਦ ਹੋਏ ਨੂੰ ਇੱਕ ਸਾਲ ਹੋ ਗਿਆ, ਪਰਚਾ ਸਰਕਾਰ ਨੇ ਦਰਜ ਕੀਤਾ ਗਿਆ, ਜਮਾਂ ਹਵਾ ਦੇ ਵਿੱਚ ਹੀ ਪਰਚਾ ਦਰਜ ਕੀਤਾ ਗਿਆ, ਕੋਈ ਕਾਰਵਾਈ ਨਹੀਂ ਹੋਈ। ਸਾਡਾ ਨੌਜਵਾਨ ਸ਼ਹੀਦ ਹੋਇਆ ਹੋਵੇ, ਸਿਰ ਦੇ ਵਿੱਚ ਗੋਲੀ ਵੱਜੀ ਹੋਵੇ, ਤਾਂ ਕੋਈ ਕਾਰਵਾਈ ਨਾ ਹੋਵੇ। ਤੇ ਦੂਜੇ ਪਾਸੇ ਸਾਡੇ ਕਿਸਾਨ ਆਗੂ, ਜਿਹੜੇ ਅਸੀਂ ਲੋਕ ਲੜਨ ਵਾਲੇ ਲੋਕ ਹਾਂ, ਸਾਡੇ ਹਰ ਥਾਂ ਦੇ ਉੱਪਰ ਪਰਚੇ ਝੂਠੇ ਪਾਏ ਜਾਂਦੇ ਨੇਗੇ। ਸਭ ਤੋਂ ਵੱਡੀ ਉਦਾਹਰਨ ਦਿੰਦਾ ਕਿ ਮੋਦੀ ਸਾਡੇ ਪੰਜਾਬ ਦੇ ਵਿੱਚ ਆਇਆ, ਕਿਸੇ ਨੇ ਹੱਥ ਤੱਕ ਨਹੀਂ ਉਹਨੂੰ ਲਾਇਆ, ਤਾਂ ਸਾਡੇ ਕਿਸਾਨਾਂ ਉੱਪਰ 302 ਦੇ ਬਾਏ ਨੇਮ ਪਰਚੇ ਪਾਏ ਗਏ। ਕਿਉਂਕਿ ਮੈਂ ਇੱਕ ਚੀਜ਼ ਮੰਨਦਾ, ਦੇਖੋ, ਸੈਂਟਰ ਸਾਡਾ ਦੁਸ਼ਮਣ ਹੈ, ਅਸੀਂ ਦੁਸ਼ਮਣ ਨਾਲ ਲੜਾਂਗੇ, ਅਸੀਂ ਦੁਸ਼ਮਣ ਨੂੰ ਪਛਾਣਦੇ ਹਾਂ। ਕੋਈ ਬੰਦਾ ਪੰਜਾਬ ਦਾ ਇਹ ਨਹੀਂ ਕਹਿੰਦਾ ਕਿ ਦਿੱਲੀ ਦੇ ਵਿੱਚ ਸਾਡੀ ਚੱਲੀ ਹੋਈ ਰਾਜਨੀਤੀ ਸਾਡੇ ਪੰਜਾਬ ਲਈ ਭਲਾ ਕਰ ਦੂ। ਉਹਨਾਂ ਨੂੰ ਪਤਾ ਕਿ ਦਿੱਲੀ ਦੀ ਰਾਜਨੀਤੀ ਹਮੇਸ਼ਾ ਸਾਡੇ ਲਈ ਇੱਕ ਜ਼ੁਲਮ ਵਾਲਾ, ਜ਼ਾਲਮ ਵਾਲਾ ਵਿਵਹਾਰ ਕਰਦੀ ਹੈ। ਪਰ ਦੁੱਖ ਇਹ ਹੈ ਕਿ ਇਨਕਲਾਬੀ ਜਿਹੜੇ ਕਿ ਉਸ ਦਿੱਲੀ ਦੇ ਨਾਲ ਰਲ ਕੇ ਸਾਡੇ ਕਿਸਾਨਾਂ ਉੱਪਰ 302 ਦੇ ਬਾਏ ਨੇਮ ਪਰਚੇ ਦਰਜ ਕਰਦੇ ਨੇਗੇ। ਤੁਸੀਂ ਡੁੱਬ ਕੇ ਮਰ ਜਾਓ। ਤੁਸੀਂ ਜੇਕਰ ਕੀਤੀ ਹੁੰਦੀ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਹੈ, ਤਾਂ ਕੀਤੀ ਹੁੰਦੀ ਤਾਂ ਸ਼ੁਭਕਰਨ ਸ਼ਹੀਦ ਦਾ ਤਾਂ ਬਾਏ ਨੇਮ ਉਹਨਾਂ ਉੱਪਰ ਪਰਚਾ ਕੀਤਾ ਹੁੰਦਾ, ਫਿਰ ਤੁਹਾਨੂੰ ਅਸੀਂ ਮੰਨਦੇ ਪੰਜਾਬ ਦੇ ਹੋ। ਸਾਡੇ ਕਿਸਾਨਾਂ ਉੱਪਰ 302 ਦੇ 7 ਦੇ ਪਰਚੇ ਕੀਤੇ ਗਏ। ਇਸ ਕਰਕੇ ਜ਼ਾਲਮ ਸਰਕਾਰਾਂ ਨੇ ਭਰਾਵੋ, ਇਹਨਾਂ ਸਾਰਿਆਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਸਾਡੀ ਨੌਜਵਾਨੀ ਜਾਗੇ ਤੇ ਆਪਣੇ ਹੱਕਾਂ ਲਈ ਲੜੇ, ਇਹੀ ਸਾਡੇ ਪੰਜਾਬ ਦਾ ਭਲਾ ਹੋ ਸਕਦਾ। ਸਾਡੇ ਧਰਤੀ ਲਈ ਲੜਨਾ ਬੜਾ ਜ਼ਰੂਰੀ ਹੈ। ਇਹ ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਹੈ। ਆਓ ਇਕੱਠੇ ਹੋ ਕੇ ਇੱਥੇ ਲੜੀਏ ਨੌਜਵਾਨੋ। ਇੰਨੇ ਕੁ ਬੇਨਤੀ ਨੇ। ਸ਼ੁਭਕਰਨ ਸਾਡਾ ਭਰਾ, ਅਸੀਂ ਕਹਿੰਦੇ ਹਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸਦਾ ਅਮਰ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ, ਜਿੱਥੇ ਵੀ ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰਹੇ, ਸਾਰਾ ਪਿੰਡ ਨਾ ਨਗਰ ਚੜ੍ਹਦੀ ਕਲਾ 'ਚ ਰਹੇ, ਜਿਹਨੇ ਕਿ ਬਹੁਤ ਵੱਡਾ ਯੋਧਾ ਸਾਨੂੰ ਕਿਸਾਨੀ ਦੇ ਲਈ ਦਿੱਤਾ, ਸ਼ਹੀਦੀ ਪਾਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਦੋਨੇ ਸਾਂਝੇ ਫੋਰਮਾਂ ਵੱਲੋਂ ਸਾਡੇ ਪਿਛਲੇ ਸਾਲ 21 ਫਰਵਰੀ ਨੂੰ ਨੌਜਵਾਨ ਆਗੂ ਸ਼ੁਭਕਰਨ ਬੱਲੋ ਜੋ ਸ਼ਹੀਦੀ ਜਾਮ ਪੀ ਗਏ ਸੀ, ਉਹਨਾਂ ਦੀ ਅੱਜ ਪਹਿਲੀ ਬਰਸੀ ਮਨਾਉਣ ਜਾ ਰਹੇ ਹਾਂ। ਤੇ ਸਾਡਾ ਉਹ ਬਹੁਤ ਹੀ ਨੌਜਵਾਨ, ਉੱਦਮੀ ਨੌਜਵਾਨ ਸੀਗਾ, ਜੋ ਜਥੇਬੰਦੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ, ਜਿਹਨੇ ਮੋਰਚੇ ਦੇ ਵਿੱਚ ਵੀ ਅੱਗੇ ਹੋ ਕੇ ਲੜਾਈ ਲੜੀ ਤੇ ਉਹ ਸਾਡੇ ਹਰਿਆਣੇ ਦੀ ਬੁੱਚੜ ਸਰਕਾਰ ਦਾ ਸ਼ਿਕਾਰ ਹੋ ਕੇ ਸ਼ਹੀਦ ਹੋ ਗਿਆ ਸੀ। ਅੱਜ ਅਸੀਂ ਉਹਨਾਂ ਦੀ ਪਹਿਲੀ ਬਰਸੀ ਮਨਾਉਣ ਜਾ ਰਹੇ ਹਾਂ ਸਾਂਝੇ ਤੌਰ ਤੇ, ਤੇ ਨਾਲ ਅੱਗੇ ਤੋਂ ਵੀ ਜਿਹੜੀ ਸਾਡੀ ਲੀਡਰਸ਼ਿਪ ਹੈ, ਜਿਹੜਾ ਸਾਡਾ ਅਗਲਾ ਸੰਘਰਸ਼ ਹੈ, ਉਹ ਲੜਦੀ ਰਹੂਗੀ। ਸੈਂਟਰ ਦੇ ਨਾਲ ਸਾਡੀਆਂ ਐਮਐਸਪੀ ਗਰੰਟੀ ਕਾਨੂੰਨ ਤੇ ਹੋਰ ਮੰਨੀਆਂ ਹੋਈਆਂ ਮੰਗਾਂ ਨੂੰ ਲੈ ਕੇ ਜੋ ਇੱਕ ਸਾਲ ਤੋਂ ਸੰਘਰਸ਼ ਚੱਲ ਰਿਹਾ ਹੈ, ਉਸ ਦੇ ਸੰਦਰਭ ਦੇ ਵਿੱਚ ਇੱਕ ਮੀਟਿੰਗ ਹੋ ਚੁੱਕੀ ਹੈ। ਅਗਲੀ ਮੀਟਿੰਗ 22 ਫਰਵਰੀ ਨੂੰ, ਯਾਨੀ ਕਿ ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਦੁਬਾਰੇ ਹੋਣ ਜਾ ਰਹੀ ਹੈ। ਸਾਨੂੰ ਪੂਰਨ ਆਸ ਹੈ ਵੀ ਸਰਕਾਰ ਸਾਲ ਭਰ ਤੋਂ ਧਰਨਿਆਂ ਦੇ ਵਿੱਚ ਬੈਠੇ, ਵੱਖ-ਵੱਖ ਮੋਰਚਿਆਂ ਦੇ ਵਿੱਚ ਬੈਠੇ ਕਿਸਾਨਾਂ ਦੀਆਂ ਮੰਗਾਂ ਬੰਨੀ ਜ਼ਰੂਰ ਧਿਆਨ ਦੇਊਗੀ ਤੇ ਸਰਕਾਰ ਸਾਡੀਆਂ ਮੰਗਾਂ ਮੰਨੂਗੀ, ਸਾਨੂੰ ਪੂਰਨ ਆਸ ਹੈ। ਤੇ ਸ਼ੁਭਕਰਨ ਦੀ ਜਿਹੜੀ ਬਰਸੀ ਹੈ, ਇਹ ਅਸੀਂ ਹਰ ਸਾਲ ਮਨਾਉਂਦੇ ਰਹਾਂਗੇ। ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੱਖ-ਵੱਖ ਜਥੇਬੰਦੀਆਂ ਤੋਂ ਇੱਥੇ ਸ਼ੁਭਕਰਨ ਦੀ ਬਰਸੀ ਦੇ ਮੌਕੇ ਤੇ ਜਿੰਨੇ ਵੀ ਸੰਗਤਾਂ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂਗੇ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਅੱਜ ਸਾਰੀਆਂ ਜਥੇਬੰਦੀਆਂ ਇੱਕ ਝੰਡੇ ਥੱਲੇ ਇਕੱਠੀਆਂ ਹੋਈਆਂ ਨੇ। ਹਰੇਕ ਸ਼ਹੀਦ ਨੂੰ ਇਹ ਬਣਦਾ ਮਾਣ ਸਨਮਾਨ ਦਿੱਤਾ ਜਾਵੇ ਤਾਂ ਬਹੁਤ ਵਧੀਆ ਆਉਣ ਵਾਲਾ ਭਵਿੱਖ ਹੋਵੇਗਾ। ਤੇ ਬਾਕੀ ਜਿਹੜੀ ਕੱਲ੍ਹ ਦੀ ਮੀਟਿੰਗ ਹੈਗੀ, ਉਹਦੇ 'ਚ ਵੱਧ ਤੋਂ ਵੱਧ ਯੋਗਦਾਨ ਪਾਉਣ ਲਈ ਸਾਰੇ ਪਹੁੰਚੋ ਜੀ।